ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ ਚੱਕਰ ਅਭਿਆਸ ਨੰਬਰ ਨੌਂ ਪੁਆਇੰਟ ਤਿੰਨ ਤੇ ਇਹਦਾ ਅੱਠਵਾਂ ਸਵਾਲ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਦੋਨੋਂ ਵਿਧੀਆਂ ਰਾਹੀਂ ਕੀਤੇ ਜਾ ਰਹੇ ਨੇ ਜਿਹੜੇ, ਉਹਨਾਂ ਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ ਨਾਈਨਥ ਇੰਗਲਿਸ਼ ਐਮ ਸੀ ਬੀ, ਇੱਕ ਹੈਗੀ ਨਾਈਨਥ ਇੰਗਲਿਸ਼ ਲਿਟਰੇਚਰ, ਇੱਕ ਹੈਗੀ ਹੈ ਨਾਈਨਥ ਗ੍ਰਾਮਰ, ਇੱਕ ਹੈਗੀ ਹੈ ਨਾਈਨਥ ਸਾਇੰਸ, ਇੱਕ ਹੈਗੀ ਨਾਈਨਥ ਮੈਥ ਨੋਟਸ ਜੋ ਪੰਜਾਬੀ ਇੰਗਲਿਸ਼ ਮੀਡੀਅਮ ਰਲਵੀਂ ਹੈਗੀ ਹੈ, ਤੇ ਇੱਕ ਹੈਗੀ ਨਾਈਨਥ ਮੈਥ ਇੰਗਲਿਸ਼ ਮੀਡੀਅਮ ਦੇ ਵਿੱਚ ninth math P S E B, ਤੇ ਫਿਰ ਇੱਕ ਹੈਗੀ ਹੈ ਬੱਚਿਓ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਉਹ ਦੋਨੋਂ ਮੀਡੀਅਮ ਰਲਵੇਂ ਹੈਗੇ ਨੇ ਪੰਜਾਬੀ ਤੇ ਇੰਗਲਿਸ਼, ਤੇ ਇੱਕ ਹੈਗੀ ਬੱਚਿਓ ਐਬਰੀਵੇਸ਼ਨਸ ਜੋ ਕਿ ਗਿਆਨ ਦਾ ਖਜ਼ਾਨਾ ਹੈਗਾ, ਉਹਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਸੋ ਇਹਨਾਂ ਪਲੇਲਿਸਟਾਂ ਨੂੰ ਵੀ ਐਕਸਪਲੋਰ ਕਰੋ ਤੇ ਇਹਨਾਂ ਵਿੱਚ ਪਏ ਵੀਡੀਓ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਆਉਣ ਵਾਲਾ ਸਵਾਲ ਜੋ ਕਿ ਬੜਾ ਹੀ ਰੋਚਕ ਹੈ। ਦੋ ਵਿਧੀਆਂ ਰਾਹੀਂ ਕਰਾਂਗੇ ਤੇ ਅਸੀਂ ਦੋ ਸਿਧਾਂਤ ਵੱਖਰੇ ਵੱਖਰੇ ਵਰਤਾਂਗੇ। ਕਹਿੰਦੇ ਅੱਠਵਾਂ ਸਵਾਲ ਹੈ, ਜੇਕਰ ਇੱਕ ਸਮਲੰਬ ਚਤੁਰਭੁਜ ਦੀਆਂ ਅਸਮਾਂਤਰ ਭੁਜਾਵਾਂ, ਅਸਮਾਂਤਰ ਜਿਹੜੀਆਂ ਸਮਾਂਤਰ ਨਹੀਂ ਹੈਗੀਆਂ, ਭੁਜਾਵਾਂ ਬਰਾਬਰ ਹੋਣ ਤਾਂ ਸਿੱਧ ਕਰੋ ਕਿ ਇਹ ਚੱਕਰੀ ਹੈ, ਉਹ ਚਤੁਰਭੁਜ ਚੱਕਰੀ ਹੈ। ਸੋ ਬੱਚਿਓ ਇਹ ਚਤੁਰਭੁਜ ਦਿੱਤਾ ਹੋਇਆ A B C D ਤੇ ਅਸਮਾਂਤਰ ਜਿਹੜੀਆਂ ਸਮਾਂਤਰ ਨਹੀਂ ਹੈਗੀਆਂ A D ਅਤੇ B C ਇਹ ਸਮਾਂਤਰ ਨਹੀਂ ਹੈਗੀਆਂ ਤੇ ਦੋਨੋਂ ਦੀ ਲੰਬਾਈ ਬਰਾਬਰ ਹੈ, A D ਬਰਾਬਰ B C ਤੇ A B ਔਰ C D ਇਹ ਬਰਾਬਰ ਨੇ, ਕਿਉਂਕਿ ਜਿਹੜਾ ਸਮਲੰਬ ਚਤੁਰਭੁਜ ਹੁੰਦਾ ਹੈ ਉਹਦੇ ਵਿੱਚ ਸਨਮੁਖ ਭੁਜਾਵਾਂ ਦਾ ਇੱਕੋ ਜੋੜਾ ਹੀ ਸਮਾਂਤਰ ਹੁੰਦਾ ਹੈ, ਠੀਕ ਹੈ। ਤੇ ਇੱਥੇ ਅਸਮਾਂਤਰ ਭੁਜਾਵਾਂ ਦਾ ਇੱਕ ਜੋੜਾ ਹੁੰਦਾ ਹੈ ਤੇ ਉਹਦੀ ਖਾਸ ਗੱਲ ਇੱਥੇ ਹੈ, ਇਹਦੇ ਵਿੱਚ ਹੈਗੀ ਹੈ ਕਿ ਦੋਨੋਂ ਬਰਾਬਰ ਨੇ ਲੰਬਾਈ 'ਚ ਬਸ, ਠੀਕ ਹੈ। ਸੋ A B C D ਸਮਲੰਬ ਚਤੁਰਭੁਜ ਹੈ ਜਿਸ ਦੀਆਂ ਅਸਮਾਂਤਰ ਭੁਜਾਵਾਂ A D ਅਤੇ B C ਬਰਾਬਰ ਹਨ ਅਤੇ A B ਸਮਾਂਤਰ C D ਹੈ। ਸੋ ਇਹ ਦੋ ਸਮਾਂਤਰ ਨੇ ਤੇ ਇਹ ਦੋ ਸਮਾਂਤਰ ਨਹੀਂ ਹੈਗੀਆਂ ਪਰ ਬਰਾਬਰ ਨੇ, ਠੀਕ ਹੈ। ਹੁਣ A P ਅਤੇ B Q D C ਤੇ ਲੰਬ ਖਿੱਚੋ, A P ਅਤੇ B Q D C ਤੇ ਲੰਬ ਖਿੱਚੋ, ਠੀਕ ਹੈ। ਹੁਣ ਤ੍ਰਿਭੁਜ A P D ਅਤੇ ਤ੍ਰਿਭੁਜ B Q C ਵਿੱਚ A D ਬਰਾਬਰ B C, A D ਬਰਾਬਰ B C ਇਹ ਦਿੱਤਾ ਹੈ, ਅਸਮਾਂਤਰ ਭੁਜਾਵਾਂ ਬਰਾਬਰ ਨੇ। ਕੋਣ A P D ਬਰਾਬਰ ਕੋਣ B Q C ਬਰਾਬਰ ਨੱਬੇ ਡਿਗਰੀ। ਰਚਨਾ ਅਸੀਂ ਤਿਆਰੀ ਹੈ, ਆਪ ਲੰਬ ਖਿੱਚਿਆ A P D ਤੇ B Q C ਇਹ ਨੱਬੇ ਡਿਗਰੀ ਨੇ, ਲੰਬ ਨੱਬੇ ਡਿਗਰੀ ਦਾ ਕੋਣ ਬਣਾਉਂਦਾ ਹੁੰਦਾ ਹੈ। ਤੇ A P ਬਰਾਬਰ B Q, A P ਬਰਾਬਰ B Q, ਇਹ ਕਿਉਂ? ਸਮਾਂਤਰ ਰੇਖਾਵਾਂ ਵਿੱਚ ਲੰਬ ਬਰਾਬਰ ਹੁੰਦੇ ਨੇ। ਸੋ ਬੱਚਿਓ ਜੇ ਦੋ ਸਮਾਂਤਰ ਭੁਜਾਵਾਂ ਨੇ ਇਹਨਾਂ ਵਿੱਚ ਲੰਬ ਖਿੱਚ ਲਓ, ਇੱਕ ਤੇ ਖਿੱਚਿਆ ਲੰਬ ਦੂਜੇ ਤੇ ਆਪੇ ਹੀ ਲੰਬ ਬਣ ਜਾਏਗਾ। ਸੋ ਚਾਹੇ ਇਹ ਤੇ ਲੰਬ ਖਿੱਚ ਲਓ, ਚਾਹੇ ਇਹ ਤੇ ਲੰਬ ਖਿੱਚੋ, ਇੱਕ ਤੇ ਲੰਬ ਖਿੱਚਿਆ ਦੂਜੇ ਤੇ ਬਰਾਬਰ, ਦੂਜੇ ਤੇ ਆਪੇ ਲੰਬ ਹੋ ਜਾਏਗਾ। ਤੇ ਇਹਦੇ 'ਚ ਜਿੰਨੇ ਮਰਜ਼ੀ ਲੰਬ ਖਿੱਚ ਲਓ, ਅਣਗਿਣਤ ਅਣਗਿਣਤ ਲੰਬ ਖਿੱਚੇ ਜਾ ਸਕਦੇ ਨੇ, ਉਹ ਸਾਰਿਆਂ ਦੀ ਲੰਬਾਈ ਹਮੇਸ਼ਾ ਬਰਾਬਰ ਹੁੰਦੀ ਹੈ। ਸੋ ਸਮਾਂਤਰ ਰੇਖਾਵਾਂ ਵਿੱਚ ਲੰਬ ਬਰਾਬਰ ਹੁੰਦੇ ਨੇ। ਤੇ ਬੱਚਿਓ, ਇਹ ਸਾਡਾ ਕੀ ਬਣ ਗਿਆ? ਆਰ ਰਾਈਟ ਐਂਗਲ ਸਮਕੋਣ, ਐਚ ਕਰਨ ਹਾਈਪੋਟੇਨਿਊਸ, ਤੇ ਇਹ ਬਣ ਗਈ ਸਾਈਡ ਆਰ ਐਚ ਐਸ। ਸੋ ਤ੍ਰਿਭੁਜ ਏ ਪੀ ਡੀ ਸਰਬੰਗਸਮ ਹੈ ਤ੍ਰਿਭੁਜ ਬੀ ਕਿਊ ਸੀ ਦੇ ਆਰ ਐਚ ਐਸ ਸਰਬੰਗ ਸਮਤਾ ਦੇ ਨੇਮ ਤੋਂ। ਰਾਈਟ ਐਂਗਲ, ਹਾਈਪੋਟੇਨਿਊਸ, ਸਾਈਡ, ਸਮਕੋਣ, ਕਰਨ ਅਤੇ ਭੁਜਾ। ਠੀਕ ਹੈ ਜੀ। ਹੁਣ ਬੱਚਿਓ, ਇਹ ਅਸੀਂ ਸਿੱਧ ਕਰ ਦਿੱਤਾ ਵੀ ਇਹ ਦੋ ਤ੍ਰਿਭੁਜ ਜਿਹੜੇ ਨੇ ਇਹ ਸਮਾਨ, ਇਹ ਸਰਬੰਗ ਸਮ ਨੇ। ਸੋ ਇਸ ਲਈ ਕੋਣ ਪੀ ਡੀ ਏ, ਕੋਣ ਪੀ ਡੀ ਏ ਬਰਾਬਰ ਕੋਣ Q C B, Q C B। ਕਿਉਂ? ਸਰਬੰਗ ਸਮ ਤ੍ਰਿਭੁਜਾਂ ਦੇ ਸੰਗਤ ਕੋਣ ਬਰਾਬਰ ਹਨ। ਠੀਕ ਹੈ ਜੀ। ਹੁਣ ਪੀ ਡੀ ਏ ਨੂੰ ਬੱਚਿਓ ਮੈਂ ਸੀ ਡੀ ਏ ਲਿਖ ਸਕਦਾ, ਪੀ ਡੀ ਏ ਇੱਥੇ ਤੱਕ ਹੈਗਾ ਨਾ, ਤੇ ਮੈਂ ਇੱਥੋਂ ਦੀ ਲੈ ਲਿਆ ਸੀ ਡੀ ਏ। ਤੇ ਕਿਊ ਸੀ ਬੀ ਨੂੰ ਮੈਂ ਡੀ ਸੀ ਬੀ ਲਿਖ ਸਕਦਾ, ਇਹ ਕਿਊ ਸੀ ਬੀ ਹੈਗਾ ਤੇ ਮੈਂ ਕਿਊ ਨੂੰ ਇੱਥੇ ਤੱਕ ਲੈ ਆਂਦਾ ਡੀ, ਡੀ ਸੀ ਬੀ। ਕੋਣ ਤੇ ਉਹੀ ਹੈ, ਇਹ ਕੋਣ ਸੀ ਬਣ ਰਿਹਾ, ਇਹ ਕੋਣ ਡੀ ਬਣ ਰਿਹਾ। ਸੋ ਚਾਹੇ ਇਹਨੂੰ ਪੀ ਡੀ ਏ ਲਿਖ ਦੇਵਾਂ, ਚਾਹੇ ਸੀ ਡੀ ਏ ਲਿਖ ਦੇਵਾਂ, ਕਿਊ ਸੀ ਬੀ ਨੂੰ ਮੈਂ ਡੀ ਸੀ ਬੀ ਲਿਖ ਸਕਦਾ ਤੇ ਇਹਨੂੰ ਮੈਂ ਨੰਬਰ ਇੱਕ ਦੇ ਦਿੱਤਾ। ਠੀਕ ਹੈ ਜੀ। ਹੁਣ ਬੀ ਏ ਡੀ ਜਮਾ C D A, B A D ਜਮਾ ਸੀ ਡੀ ਏ ਬਰਾਬਰ ਇੱਕ ਸੌ ਅੱਸੀ ਡਿਗਰੀ। ਕਿਉਂ? ਏ ਬੀ ਸਮਾਂਤਰ ਸੀ ਡੀ ਹੈ ਅਤੇ ਕਾਟਵੀਂ ਰੇਖਾ ਦੇ ਇੱਕੋ ਪਾਸੇ ਦੇ ਅੰਦਰਲੇ ਕੋਣ ਸੰਪੂਰਕ ਹੁੰਦੇ ਹਨ। ਸੋ ਕਾਟਵੀਂ ਰੇਖਾ ਕਿਹੜੀ ਹੈ? A B, A D ਕਾਟਵੀਂ ਰੇਖਾ ਹੋ ਗਈ। ਅੰਦਰਲੇ ਕੋਣ ਕਿਹੜੇ ਹੋ ਗਏ? ਇੱਕ ਇਹ ਵਾਲਾ ਹੋ ਗਿਆ, ਇੱਕ ਇਹ ਵਾਲਾ ਹੋ ਗਿਆ। ਅਸੀਂ ਇਹ ਪੜ੍ਹ ਚੁੱਕੇ ਹਾਂ ਸੱਤਵੀਂ ਜਮਾਤ ਦੇ ਵਿੱਚ, ਦੋ ਸਮਾਂਤਰ ਭੁਜਾਵਾਂ ਹੋਣ ਤੇ ਬੱਚਿਓ ਦੋ ਸਮਾਂਤਰ ਰੇਖਾਵਾਂ ਹੋਣ ਤੇ ਕਾਟਵੀਂ ਰੇਖਾ ਦੇ ਅੰਦਰਲੇ ਇੱਕੋ ਪਾਸੇ ਦੇ ਕੋਣ ਜਿਹੜੇ ਨੇ ਉਹ ਸੰਪੂਰਕ ਹੁੰਦੇ ਹਨ, ਭਾਵ ਉਹਨਾਂ ਦਾ ਇੱਕ ਸੌ ਉਹਨਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਠੀਕ ਹੈ। ਹੁਣ ਬੱਚਿਓ ਦੇਖੋ, ਬੀ ਏ ਡੀ ਜਮਾ ਸੀ ਡੀ ਇੱਕ ਸੌ ਅੱਸੀ ਡਿਗਰੀ ਹੈ, ਪਰ ਬੱਚਿਓ ਜਿਹੜਾ ਸੀ ਡੀ ਹੈ ਇਹ ਕਿਹਦੇ ਬਰਾਬਰ ਹੈਗਾ? ਡੀ ਸੀ ਬੀ ਦੇ ਬਰਾਬਰ ਹੈਗਾ। ਸੋ ਮੈਂ ਕੀ ਕੀਤਾ, ਮੈਂ ਸੀ ਡੀ ਏ ਦੀ ਜਗ੍ਹਾ ਡੀ ਸੀ ਬੀ ਭਰ ਦਿੱਤਾ। ਸੋ ਬੀ ਏ ਡੀ ਜਮਾ ਡੀ ਸੀ ਬੀ ਇੱਕ ਤੋਂ, ਇਹ ਇੱਕ ਤੋਂ ਸੀ ਡੀ ਦੀ ਜਗ੍ਹਾ ਮੈਂ ਡੀ ਸੀ ਬੀ ਭਰ ਦਿੱਤਾ ਇੱਥੇ। ਸੋ ਬੀ ਏ ਡੀ ਜਮਾ ਡੀ ਸੀ ਬੀ ਬਰਾਬਰ ਇੱਕ ਸੌ ਅੱਸੀ ਡਿਗਰੀ। ਹੁਣ ਬੱਚਿਓ ਦੇਖੋ, ਬੀ ਏ ਡੀ ਇੱਕ ਇਹ ਵਾਲਾ ਕੋਣ ਹੈ ਤੇ ਬੀ ਸੀ ਡੀ ਜਾਂ ਡੀ ਸੀ ਬੀ ਇਹ ਵਾਲਾ ਕੋਣ ਹੈ। ਹੁਣ ਇਹ ਦੋ ਕੋਣ ਨੇ ਬੜੇ ਬੱਚਿਓ ਕਿਹੜੇ ਨੇ? ਇਹ ਸਨਮੁਖ ਕੋਣ ਨੇ। ਤੇ ਬੱਚਿਓ ਕਿਸੇ ਵੀ ਚਤੁਰਭੁਜ ਦੇ ਜੇ ਸਨਮੁਖ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਵੇ, ਇੱਕ ਦਾ ਹੋਵੇ ਭਾਵੇਂ, ਇੱਕ ਕੋਈ ਲੈ ਲਓ, ਜੇ ਇੱਕ ਦਾ ਹੋਏਗਾ ਤੇ ਦੋ ਦੂਜੇ ਦਾ ਆਪੇ ਹੋ ਜਾਏਗਾ, ਕਿਉਂਕਿ ਚਤੁਰਭੁਜ ਦੇ ਚਾਰੋਂ ਕੋਣ ਨੇ ਜਿਹੜੇ, ਉਹਨਾਂ ਦਾ ਜੋੜ ਤਿੰਨ ਸੌ ਸੱਠ ਡਿਗਰੀ ਹੁੰਦਾ ਹੈ, ਤੇ ਜੇ ਉਹ 'ਚੋਂ ਇੱਕ ਸੌ ਅੱਸੀ ਡਿਗਰੀ ਕੱਟ ਦੋ, ਇਹ ਦੋ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਵੇ, ਤੇ ਇਹ ਦੋਨਾਂ ਦਾ ਜੋੜ ਵੀ ਆਪਣੇ ਆਪ ਇੱਕ ਸੌ ਅੱਸੀ ਡਿਗਰੀ ਹੋ ਜਾਏਗਾ, ਕਿਉਂਕਿ ਤਿੰਨ ਸੌ ਸੱਠ ਵਿੱਚੋਂ ਜਿਹੜੇ ਤੁਸੀਂ ਇੱਕ ਸੌ ਅੱਸੀ ਘਟਾਓਗੇ ਤੇ ਤੁਹਾਨੂੰ ਇੱਕ ਸੌ ਅੱਸੀ ਮਿਲੇਗਾ। ਸੋ ਚੱਕਰੀ ਚਤੁਰਭੁਜ ਦੀ ਬੱਚਿਓ ਇਹ ਖਾਸੀਅਤ ਹੁੰਦੀ ਏ ਕਿ ਉਸਦੇ ਸਨਮੁਖ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਇਹ ਅਸੀਂ ਸਿੱਧ ਕਰ ਦਿੱਤਾ B A D ਜਮ੍ਹਾਂ D C B। ਕਿਉਂਕਿ ਚਤੁਰਭੁਜ ਦੇ ਸਨਮੁਖ ਕੋਣ ਸੰਪੂਰਕ ਹਨ, ਇਸ ਲਈ ਚਤੁਰਭੁਜ A B C D ਇੱਕ ਚੱਕਰੀ ਚਤੁਰਭੁਜ ਹੈ। ਸੋ ਇਹ ਬੱਚਿਓ ਸਿਧਾਂਤ ਨੂੰ ਵਰਤ ਕੇ ਅਸੀਂ ਕਿਸੇ ਚਤੁਰਭੁਜ ਨੂੰ ਚੱਕਰੀ ਚਤੁਰਭੁਜ ਸਿੱਧ ਕਰ ਸਕਦੇ ਹਾਂ। ਇਹਦਾ ਮਤਲਬ ਇਹ ਵੇ ਕਿ ਅਸੀਂ ਇਹਦੇ ਤੇ ਇੱਕ ਐਸਾ ਚੱਕਰ ਖਿੱਚ ਸਕਦੇ ਹਾਂ ਜਿਹੜਾ ਕਿ A B C D ਇਹ ਚਾਰੋਂ ਸ਼ਿਖਰਾਂ ਤੋਂ ਲੰਘ ਕੇ ਜਾਏਗਾ। ਇਹਦਾ ਮਤਲਬ ਹੈ, ਠੀਕ ਹੈ। ਆਓ ਹੁਣ ਬੱਚਿਓ ਇਸੀ ਸਵਾਲ ਨੂੰ ਦੂਜੀ ਵਿਧੀ ਨਾਲ ਕਰੀਏ। ਦੂਜੀ ਵਿਧੀ, ਸਵਾਲ ਉਹੀ ਹੈ ਪਰ ਥੋੜਾ ਅਸੀਂ ਵੱਖਰੇ ਢੰਗ ਨਾਲ ਕਰਾਂਗੇ ਹੁਣ, ਠੀਕ ਹੈ। ਸੋ A B C D ਸਮਲੰਬ ਚਤੁਰਭੁਜ ਹੈ ਜਿਸ ਦੀਆਂ ਅਸਮਾਂਤਰ ਭੁਜਾਵਾਂ A D ਅਤੇ B C ਬਰਾਬਰ ਹਨ ਅਤੇ A B ਸਮਾਂਤਰ C D ਹੈ। A D ਦੇ ਸਮਾਂਤਰ B E ਖਿੱਚੋ, ਇਹ A D ਦੇ ਸਮਾਂਤਰ B E ਖਿੱਚੋ, ਖਿੱਚ ਲਈ ਜੀ, ਠੀਕ ਹੈ। ਹੁਣ ਬੱਚਿਓ ਕੀ ਹੋਏਗਾ ਦੇਖੋ, ਹੁਣ ਅਗਰ ਮੈਂ ਇਹਦੇ ਸਮਾਂਤਰ ਇਹ ਖਿੱਚਾਂਗਾ ਤੇ A B ਸਮਾਂਤਰ D E ਤੇ ਹੈਗਾ ਹੀ ਹੈ ਪਹਿਲੇ, ਤੇ A D ਸਮਾਂਤਰ B E ਰਚਨਾ ਹੈਗੀ। ਇਹਦਾ ਮਤਲਬ ਕੀ ਹੈ ਕਿ A B E D ਇੱਕ ਸਮਾਂਤਰ ਚਤੁਰਭੁਜ ਬਣ ਗਿਆ, ਕਿਉਂਕਿ ਦੋਨੋਂ ਭੁਜਾਵਾਂ ਮਤਲਬ ਕਿ ਸਨਮੁਖ ਭੁਜਾਵਾਂ ਦੇ ਦੋਨੋਂ ਜੋੜੇ ਸਮਾਂਤਰ ਹੋ ਗਏ। ਸੋ A B E D ਇੱਕ ਸਮਾਂਤਰ ਚਤੁਰਭੁਜ ਹੈ, ਕਿਉਂਕਿ A B ਸਮਾਂਤਰ C D ਦਿੱਤਾ ਹੋਇਆ ਤੇ A D ਦੇ ਸਮਾਂਤਰ ਮੈਂ B E ਖਿੱਚ ਦਿੱਤਾ ਹੈ। ਸੋ A B E D ਇੱਕ ਸਮਾਂਤਰ ਚਤੁਰਭੁਜ ਹੈ। ਹੁਣ A D ਬਰਾਬਰ B C ਦਿੱਤਾ ਹੈ, ਦੇਖੋ A D ਅਤੇ B C ਬਰਾਬਰ ਹਨ ਅਤੇ A D ਬਰਾਬਰ B E ਹੈਗਾ। ਕਿਉਂ? ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹਨ, ਕਿਉਂਕਿ ਇਹ ਜਿਹਾ A B E D ਇਹ ਸਮਾਂਤਰ ਚਤੁਰਭੁਜ ਹੋ ਗਿਆ ਤੇ A D B E ਦੇ ਬਰਾਬਰ ਹੋਏਗਾ। ਕਿਉਂ? ਸਮਾਂਤਰ ਭੁਜ ਚਤੁਰਭੁਜ ਦੇ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। ਸੋ ਬੱਚਿਓ A D ਬਰਾਬਰ B C, A D ਬਰਾਬਰ B E, ਸੋ ਇਹ ਜੇ ਖੱਬੇ ਪਾਸੇ ਬਰਾਬਰ ਨੇ ਤੇ ਸੱਜੇ ਪਾਸੇ ਬਰਾਬਰ ਹੋ ਜਾਣਗੇ, ਭਾਵ B C ਬਰਾਬਰ B E ਜਾਂ B E ਬਰਾਬਰ B C। ਸੋ ਇਸ ਤਰ੍ਹਾਂ B E ਬਰਾਬਰ B C ਹੋ ਗਿਆ। ਇਸ ਲਈ ਕੋਣ B E C ਬਰਾਬਰ B C E, ਕੋਣ B E C ਬਰਾਬਰ B C E। ਕਿਉਂ? ਕਿਉਂਕਿ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਸੋ ਅਗਰ ਇਹ ਭੁਜਾ ਬਰਾਬਰ ਹੈ, ਇਹ ਭੁਜਾ ਬਰਾਬਰ ਹੈ, ਇਹਦੇ ਸਨਮੁਖ ਇਹ ਵਾਲਾ ਕੋਣ ਤੇ ਇਹਦੇ ਸਨਮੁਖ ਇਹ ਵਾਲਾ ਕੋਣ ਬਰਾਬਰ ਹੋਣਗੇ। ਇਹ ਸਮਦੋਭੁਜੀ ਤ੍ਰਿਭੁਜ ਬਣ ਗਿਆ। ਸੋ ਹੁਣ B E C ਨੂੰ ਮੈਂ B E C ਬਰਾਬਰ B C D ਲਿਖ ਸਕਦਾ, ਕਿਉਂਕਿ B C E ਜਿਹੜਾ ਹੈਗਾ B C E ਮੈਂ ਇਹਨੂੰ ਇੱਥੇ ਤੱਕ ਲੈ ਜਾਵਾਂ।
B C ਨੂੰ B C D ਲਿਖ ਦਿੱਤਾ, ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ, ਇੱਕੋ ਹੀ ਗੱਲ ਹੈ, ਕੋਣ ਤੇ ਉਹੀ ਰਹੇਗਾ। ਇਹਨੂੰ ਨੰਬਰ ਇੱਕ ਦੇ ਦਿੱਤਾ ਤੇ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਮੈਂ ਇੱਥੇ ਬ੍ਰੈਕਟ 'ਚ ਲਿਖ ਦਿੱਤਾ, ਇਹ ਕਾਰਨ ਹੈਗਾ। ਅਤੇ B A D ਬਰਾਬਰ D E B, B A D ਬਰਾਬਰ D D E B। ਇਹ ਕਿਉਂ ਬੱਚਿਓ? ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਕੋਈ ਵੀ ਸਨਮੁਖ, ਕੋਈ ਵੀ ਸਮਾਂਤਰ ਚਤੁਰਭੁਜ ਲੈ ਲਓ, ਜਿਹੜਾ ਇਹ ਵਾਲਾ ਕੋਣ ਹੈ ਇਹਦੇ ਬਰਾਬਰ ਹੋਏਗਾ, ਇਹ ਵਾਲਾ ਕੋਣ ਇਹਦੇ ਬਰਾਬਰ ਹੋਏਗਾ। ਸੋ B A D ਬਰਾਬਰ D E B, ਠੀਕ ਹੈ। ਹੁਣ D E B ਜਮਾ B E C ਰੇਖੀ ਜੋੜਾ ਹੋ ਗਿਆ, D E B ਜਮਾ B E C, ਇਹ ਬੱਚਿਓ ਕੀ ਹੋ ਜਾਏਗਾ? ਇੱਕ ਸੌ ਅੱਸੀ ਡਿਗਰੀ। ਕਿਉਂ? ਇਹ ਰੇਖਾ ਜੋੜਾ, ਰੇਖੀ ਜੋੜਾ ਹੈ, ਕਿਉਂਕਿ D C ਇੱਕ ਸਰਲ ਰੇਖਾ ਹੈਗੀ ਹੈ, ਭੁਜਾ ਹੈਗੀ ਹੈ ਸਮਾਂਤਰ ਆਪਣਾ ਸਮਲੰਬ ਚਤੁਰਭੁਜ ਦੀ, ਹਨਾ। ਸੋ ਸਿੱਧੀ ਹੈ, ਸੋ ਇਸ ਕਰਕੇ ਰੇਖੀ ਜੋੜਾ ਹੈਗਾ ਇੱਕ ਸੌ ਅੱਸੀ ਡਿਗਰੀ। ਹੁਣ ਬੱਚਿਓ ਇੱਕ ਅਤੇ ਦੋ ਤੋਂ ਸਾਨੂੰ ਕੀ ਪ੍ਰਾਪਤ ਹੁੰਦਾ ਹੈ? ਇਹ ਦੇਖੋ, B A D ਜਿਹੜਾ ਹੈ ਇਹ ਕਹਿੰਦੇ D E B B A D ਦੇ ਬਰਾਬਰ ਹੈਗਾ, ਸੋ ਮੈਂ D E B ਦੀ ਜਗ੍ਹਾ B A D ਲਿਖ ਦਿੱਤਾ, ਤੇ B E C B C D ਦੇ ਬਰਾਬਰ ਹੈਗਾ, ਸੋ B E C ਦੀ ਜਗ੍ਹਾ ਮੈਂ B C D ਲਿਖ ਦਿੱਤਾ। ਸੋ ਇੱਕ ਅਤੇ ਦੋ ਤੋਂ ਇਹ ਮੈਂ ਜਿਹੜਾ B E C ਹੈਗਾ ਇਹਦੀ ਜਗ੍ਹਾ B C D ਲਿਖ ਦਿੱਤਾ, ਜਾਂ D E B ਹੈਗਾ ਇਹਦੀ ਜਗ੍ਹਾ ਮੈਂ B A D ਲਿਖ ਦਿੱਤਾ। ਸੋ B A D ਜਮਾ B C D ਬਰਾਬਰ ਇੱਕ ਸੌ ਅੱਸੀ ਡਿਗਰੀ। ਹੁਣ ਬੱਚਿਓ ਕੀ ਹੋ ਗਿਆ? B A D ਤੇ B C D, ਇਹ ਫਿਰ ਕੀ ਹੋ ਗਿਆ ਬੱਚਿਓ? ਸਨਮੁਖ ਕੋਣ ਸੰਪੂਰਕ ਹੋ ਗਏ। ਕਿਉਂਕਿ ਚਤੁਰਭੁਜ ਦੇ ਸਨਮੁਖ ਕੋਣ ਸੰਪੂਰਕ ਹਨ, ਸੰਪੂਰਕ ਦਾ ਮਤਲਬ ਹੁੰਦਾ ਹੈ ਜਿਨ੍ਹਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ, ਇਸ ਲਈ ਚਤੁਰਭੁਜ A B C D ਇੱਕ ਚੱਕਰੀ ਚਤੁਰਭੁਜ ਹੈ। ਸੋ ਬੱਚਿਓ ਬੜਾ ਹੀ ਰੋਚਕ, ਬੜਾ ਹੀ ਵਧੀਆ ਸਵਾਲ ਸੀਗਾ ਤੇ ਦੋ ਵੱਖ-ਵੱਖ ਢੰਗਾਂ ਦੇ ਨਾਲ ਅਸੀਂ ਤੁਰੇ ਹਾਂ ਤੇ ਅਖੀਰ ਵਿੱਚ ਚੱਕਰੀ ਚਤੁਰਭੁਜ ਦਾ ਜਿਹੜਾ ਸਨਮੁਖ ਕੋਣਾਂ ਦਾ ਸੰਪੂਰਕ ਹੋਣ ਦਾ ਜੋ ਸਿਧਾਂਤ ਹੈ ਉਹਨੂੰ ਵਰਤ ਕੇ ਅਸੀਂ ਇਹ ਸਿੱਧ ਕੀਤਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।